ਦਰਬਾਰ ਖਵਾਜਾ ਗਰੀਬ ਨਵਾਜ਼ ਸੁਸਾਇਟੀ ਵੱਲੋਂ ਛੇਹਰਟਾ ਚੌਂਕ ਵਿਖੇ ਗੱਦੀਨਸ਼ੀਨ ਬਾਬਾ ਰਿੰਕੂ ਸ਼ਾਹ ਕਾਦਰੀ ਦੀ ਦੇਖ ਰੇਖ ਹੇਠ ਬਾਬਾ ਜੀ ਦਾ ਸਾਲਾਨਾ ਉਰਸ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ 12 ਜੁਲਾਈ ਨੂੰ ਮਨਾਇਆ ਜਾ ਰਿਹਾ ਹੈ। ਬਾਬਾ ਰਿੰਕੂ ਸ਼ਾਹ ਜੀ ਨੇ ਦੱਸਿਆ ਕਿ ਮੇਲੇ ਦੇ ਸੰਬੰਧ ਵਿੱਚ 10 ਜੁਲਾਈ ਨੂੰ ਜਾਗੋ ਰਸਮ, 11 ਜੁਲਾਈ ਨੂੰ ਮਹਿੰਦੀ ਰਸਮ ਅਦਾ ਕੀਤੀ ਜਾਵੇਗੀ ਅਤੇ 12 ਜੁਲਾਈ ਨੂੰ ਰਾਤ ਕਵਾਲੀਆਂ ਦੀ ਮਹਿਫਿਲ ਸਜਾਈ ਜਾਵੇਗੀ। ਇਸ ਮੌਕੇ ਤੇ ਕਵਾਲ ਜੁਨੈਦ ਸਾਲੂ, ਪਰਵੇਜ਼ ਆਲਮ, ਮੁਕੱਰਮ ਅਕਰਮ ਸਾਬਰੀ, ਪਗੜੀ ਕਵਾਲ ਸ਼ਕੀਲ ਸਾਬਰੀ, ਰਾਂਝਨ ਅਲੀ ਹਾਜ਼ਰੀ ਭਰਨਗੇ।
ਮੈਂ ਰਿੰਕੂ ਸ਼ਾਹ ਕਾਦਰੀ, ਗੱਦੀ ਨਸ਼ੀਨ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 10, 11, 12 ਜੁਲਾਈ ਨੂੰ ਬੜੀ ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਸਰਕਾਰ ਦਾ ਉਰਸ ਜਿਹੜਾ ਮਨਾਇਆ ਜਾ ਰਿਹਾ, ਦਰਬਾਰ ਸਰਕਾਰ ਖਵਾਜਾ ਗਰੀਬ ਨਵਾਜ਼ ਅੰਮ੍ਰਿਤਸਰ ਛੇਹਰਟਾ ਚੌਂਕ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੀਆਂ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ। ਬੱਚੇ ਸਾਰੇ ਸੇਵਾਦਾਰ ਆਪਣੀਆਂ ਆਪਣੀਆਂ ਡਿਊਟੀਆਂ ਤੇ ਲੱਗੇ ਪਏ ਨੇ ਔਰ ਮੇਲੇ ਦੀਆਂ ਸਜਾਵਟਾਂ ਵੀ ਹੋ ਰਹੀਆਂ ਔਰ ਮੇਲੇ ਦੇ ਵਿੱਚ ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ ਔਰ ਸਾਡੇ ਹਜ਼ੂਰ ਅਜਮੇਰ ਸ਼ਰੀਫ ਤੋਂ ਸ਼ਹਿਜ਼ਾਦੇ ਫਰੀਦ ਮਹਾਰਾਜ ਜੀ ਔਰ ਮੇਰੇ ਪੀਰੋ ਮੁਰਸ਼ਿਦ ਜਨਾਬ ਸਰਕਾਰ ਪੀਰ ਦਿਲਦਾਰ ਸ਼ਾਹ ਕਾਦਰੀ ਚੌਹਾਨ ਸ਼ਰੀਫ ਤੋਂ, ਉਹਨਾਂ ਦੇ ਨਾਲ ਮੇਰੇ ਭਰਾ ਰਸ਼ੀਦ ਸੂਫੀ ਜੀ ਕਲੀਅਰ ਸ਼ਰੀਫ ਤੋਂ, ਜੋ ਉਚੇਚਾ ਤੌਰ ਤੇ ਹਰ ਸਾਲ ਇੱਥੇ ਪਹੁੰਚਦੇ ਨੇ, ਉਹ ਵੀ ਆ ਰਹੇ ਨੇ। ਔਰ ਬੂ ਅਲੀ ਸ਼ਾਹ ਕਲੰਦਰ ਪਾਣੀਪਤ ਤੋਂ, ਹਰਿਆਣੇ ਤੋਂ ਮੇਸ਼ੀ ਸ਼ਾਹ ਜੀ ਬਟਾਲਾ ਸ਼ਰੀਫ ਤੋਂ ਔਰ ਮੁਸਤਰਾਪੁਰ ਤੋਂ ਜਨਾਬ ਸਰਕਾਰ ਕਰਤਾਰ ਸ਼ਾਹ ਜੀ ਕਾਦਰੀ, ਉਹ ਵੀ ਇਸ ਮੇਲੇ ਵਿੱਚ ਪਹੁੰਚ ਰਹੇ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿੰਨੇ ਵੀ ਪਰਮਾਤਮਾ ਨੂੰ, ਰੱਬ ਨੂੰ ਮੰਨਣ ਵਾਲੇ ਨੇ ਲੋਕ, ਫਕੀਰ ਲੋਕ, ਸਾਰੇ ਇਸ ਮੇਲੇ ਦੇ ਵਿੱਚ ਪਹੁੰਚਦੇ ਨੇ ਔਰ ਖਵਾਜਾ ਗਰੀਬ ਨਵਾਜ਼ ਦੇ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਵੀ ਲਗਾਉਂਦੇ ਨੇ। ਔਰ ਜਿਹੜੀ ਰਸਮਾਂ ਵਾ, ਉਹ 10 ਤਰੀਕ ਤੋਂ ਮੇਲੇ ਦੀ ਪਹਿਲੀ ਰਸਮ ਜਿਹੜੀ ਹਰ ਸਾਲ ਦੀ ਤਰ੍ਹਾਂ ਉਹ ਇਸ ਸਾਲ ਵੀ ਹੋਣੀ ਆ, ਉਹ ਜਾਗੋ ਸ਼ਰੀਫ, ਜਿਹੜੀ ਜਾਗੋ ਲੈ ਕੇ ਮੇਲੇ ਦੇ ਉੱਤੇ ਮੇਲੇ ਦੀ ਸ਼ੁਰੂਆਤ ਕੀਤੀ ਜਾਂਦੀ ਆ। ਔਰ 11 ਤਰੀਕ ਨੂੰ ਮਹਿੰਦੀ ਰਸਮ ਹੋਏਗੀ। ਮਹਿੰਦੀ ਰਸਮ ਜਿਹੜੀ ਉਹ ਸਾਡੇ ਘਰ ਤੋਂ ਹੀ ਚੱਲ ਕੇ ਸਰਕਾਰ ਦੇ ਦਰਬਾਰ ਤੇ ਪਹੁੰਚਦੀ ਆ। ਪੂਰੀ ਸਾਧ ਸੰਗਤ ਔਰ ਜਿੰਨੇ ਵੀ ਬਜ਼ੁਰਗ ਦੂਰੋਂ ਅਜਮੇਰ ਤੋਂ, ਦਿੱਲੀ ਤੋਂ, ਨਿਜ਼ਾਮੁਦੀਨ, ਕੁਤਬੁਦੀਨ, ਬੂ ਅਲੀ ਸ਼ਾਹ ਕਲੰਦਰ, ਸਾਬਰ ਪੀਆ ਤੋਂ ਜਿੰਨੇ ਵੀ ਬਜ਼ੁਰਗ ਸਾਰੇ ਮਹਿੰਦੀ ਲੈ ਕੇ, ਜਿਹੜੀ ਮਹਿੰਦੀ ਆ ਉਹ ਹਰ ਸਾਲ ਸਾਬਰ ਪੀਆ ਦੇ ਦਰਬਾਰ ਤੋਂ ਔਰ ਨਿਜ਼ਾਮੁਦੀਨ ਔਲੀਆ ਤੋਂ ਔਰ ਖਵਾਜਾ ਗਰੀਬ ਨਵਾਜ਼ ਦੇ ਦਰਬਾਰ ਤੋਂ ਹੀ ਇਸ ਦਰਬਾਰ ਦੇ ਉੱਤੇ ਮਹਿੰਦੀ ਜਿਹੜੀ ਹਰ ਸਾਲ ਆਉਂਦੀ ਆ। ਔਰ ਜਿਹੜੀ 12 ਤਰੀਕ ਨੂੰ ਜਿੱਦਣ ਮੇਨ ਮੇਲਾ, ਜਿੱਦਣ ਚਾਦਰ ਦੀ ਰਸਮ, ਝੰਡੇ ਦੀ ਰਸਮ ਔਰ ਖਤਮ ਸ਼ਰੀਫ ਪੜ੍ਹ ਕੇ ਮੇਲੇ ਦੀ ਸ਼ੁਰੂਆਤ ਕੀਤੀ ਜਾਏਗੀ। ਔਰ ਮੇਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਸੰਤ ਮਹਾਂਪੁਰਸ਼ ਵੀ ਪਹੁੰਚ ਰਹੇ ਨੇ ਔਰ ਸਾਡੇ ਅੰਮ੍ਰਿਤਸਰ ਦੇ ਜਿੰਨੇ ਲੀਡਰ ਨੇ, ਜਿਹੜੇ ਹਰ ਧਰਮ ਤੋਂ ਉੱਠ ਕੇ ਬਜ਼ੁਰਗਾਂ ਨੂੰ ਮੰਨਦੇ ਨੇ, ਸਾਰੇ ਆਪਣੇ ਖਵਾਜਾ ਗਰੀਬ ਨਵਾਜ ਦੇ ਦਰਬਾਰ ਤੇ ਆਣ ਕੇ ਹਾਜ਼ਰੀ ਵੀ ਲਗਾਉਣਗੇ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ 12 ਤਰੀਕ ਨੂੰ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਉਣ ਔਰ ਖਵਾਜਾ ਗਰੀਬ ਨਵਾਜ ਦੇ ਦਰਬਾਰ ਦੇ ਉੱਤੇ ਆਣ ਕੇ ਜਿਨ੍ਹਾਂ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਰ ਸਾਲ, ਸਾਰਾ ਸਾਲ, ਉਹ ਸਾਰੇ ਲੋਕ ਆਪਣੀਆਂ ਆਪਣੀਆਂ ਚਾਦਰਾਂ, ਨਿਆਜ਼, ਪ੍ਰਸ਼ਾਦ ਇਸ ਦਰਬਾਰ ਦੇ ਉੱਤੇ ਆਣ ਕੇ ਚੜ੍ਹਦੀਆਂ। ਤੇ ਮੈਂ ਸਾਰੇ ਲੋਕਾਂ ਨੂੰ, ਆਪਣੇ ਨਗਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਮੇਲੇ ਦੇ ਵਿੱਚ ਪਹੁੰਚੋ ਔਰ ਮੇਲੇ ਦੀ ਰੌਣਕ ਨੂੰ ਵਧਾਓ। ਔਰ 10, 11, 12 ਤਿੰਨੇ ਦਿਨ ਜਿਹੜੀ ਮਹਿਫਲ ਕਵਾਲੀ ਚੱਲੇਗੀ। ਔਰ ਜਿਹੜੀ 12 ਤਰੀਕ ਨੂੰ ਉਚੇਚਾ ਤੌਰ ਤੇ ਬੰਬੇ ਤੋਂ ਜੁਨੇਦ ਸ਼ਾਲੂ ਜੀ, ਜੋ ਅੰਮ੍ਰਿਤਸਰ ਦੇ ਵਿੱਚ ਪੂਰੇ ਪੰਜਾਬ 'ਚ ਸਭ ਤੋਂ ਪਹਿਲੇ ਇੱਥੇ ਹੀ ਉਹ ਆਏ ਸੀ ਜੁਨੇਦ ਸ਼ਾਲੂ ਜੀ, ਹੁਣ ਵੀ ਸਰਕਾਰ ਖਵਾਜਾ ਗਰੀਬ ਨਵਾਜ ਦੇ ਦਰਬਾਰ ਤੇ ਆਪਣੀ ਹਾਜ਼ਰੀ ਲਵਾਉਣ ਆ ਰਹੇ ਨੇ। ਉਹਨਾਂ ਦੇ ਨਾਲ ਸਹਾਰਨਪੁਰ ਤੋਂ ਅਕਰਮ ਜੀ, ਪਰਵੇਜ਼ ਆਲਮ ਜੀ ਔਰ ਸਾਡੇ ਪਗੜੀ ਕਵਾਲ ਸ਼ਕੀਲ ਸਾਬਰੀ ਜੀ, ਹੋਰ ਵੀ ਜਿੰਨੇ ਵੀ ਕਵਾਲ ਸਾਰੇ ਪਹੁੰਚ ਰਹੇ ਨੇ, ਸਾਰੇ ਜਣੇ ਆਪਣੀ ਆਪਣੀ ਹਾਜ਼ਰੀ ਲਵਾਉਣਗੇ। 10, 11, 12 ਤਿੰਨੇ ਦਿਨ ਜਿਹੜੀ ਇਹ ਕਵਾਲੀ, ਜਿਹੜੀ ਮਹਿਫਲ ਕਵਾਲੀ ਇੱਥੇ ਇਸ ਦਰਬਾਰ ਦੇ ਉੱਤੇ ਹੋਏਗੀ।
ਲੋਕਾਂ ਨੂੰ ਇਹੀ, ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਆ ਕੇ ਆਪਣੀਆਂ ਹਾਜ਼ਰੀਆਂ ਭਰੋ ਔਰ ਇੱਥੇ ਦੁਆ ਕਰੋ। ਖਵਾਜਾ ਸਾਹਿਬ ਸਾਕਸ਼ਾਤ ਬਿਰਾਜਮਾਨ ਔਰ ਕਈ ਸੰਤ ਮਹਾਂਪੁਰਸ਼ ਵੀ ਆਉਂਦੇ ਆ। ਰੱਬ ਤੇ ਕੀ ਪਤਾ ਕਿਹਦੇ 'ਚ ਮਿਲ ਜਾਣਾ ਔਰ ਆ ਕੇ ਆਪਣਾ ਏਕਤਾ ਦਾ ਇੱਕ ਆਪਾਂ ਇੱਥੇ ਮੈਸੇਜ ਦਈਏ, ਇੱਕ ਆ ਕੇ ਆਪਣਾ ਜੋ ਪੰਜਾਬ ਦੇ ਹਾਲਾਤ ਨੇ ਉਹਨਾਂ ਉੱਤੇ ਦੁਆ ਕਰੀਏ ਔਰ ਖੁਸ਼ੀ ਨਾਲ ਸਾਰੇ ਤਿਉਹਾਰ ਰਲ ਕੇ ਆਪਾਂ ਜਾਤ ਪਾਤ ਤੋਂ ਉੱਪਰ ਉੱਠ ਕੇ ਮਨਾਈਏ।